ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਦਾਰ ਮੰਗਲ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ, ਤੇ ਸਰਦਾਰ ਗੁਰਵਿੰਦਰ ਸਿੰਘ ਮੇਰੇ ਨਾਲ ਹੋਣਗੇ। ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਇਸ ਮੱਝ ਦੇ ਰਿਗਾਰਡਿੰਗ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਪਿੰਡ ਚੰਬਲ ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ। ਜੱਟਾਂ ਪਿੰਡ ਬਿਲਕੁਲ ਨਜ਼ਦੀਕ ਆ ਤੇ ਸਿਰੋਂ ਤੋਂ ਵੀ ਥੋੜੀ ਦੂਰੀ ਆ ਪਿੰਡ ਦੀ। ਤੇ ਜਦੋਂ ਆਪਾਂ ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਜਾਂਦੇ ਆ ਦੋਸਤੋ, ਤੇ ਇੱਕ ਪਾਸੇ ਉਸਮਾ ਪਿੰਡ ਆ ਤੇ ਦੂਜੇ ਪਾਸੇ ਪਿੰਡ ਚੰਬਲ ਵਾਲਾ ਗੇਟ ਜਿਹੜਾ ਤੁਹਾਨੂੰ ਨਜ਼ਰ ਆ ਜਾਊਗਾ। ਸੋ ਚੰਬਲ ਪਿੰਡ ਦੋਸਤੋ, ਇੱਥੇ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਆ, ਧੰਨ ਧੰਨ ਬਾਬਾ ਸਿੱਧ ਸਰਸਾਈ ਜੀ, ਜਿਨ੍ਹਾਂ ਨੂੰ ਪੰਜਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਵਰ ਵੀ ਪ੍ਰਾਪਤ ਆ। ਤੇ ਇੱਥੇ ਦੋਸਤੋ ਚੰਬਲਾਂ ਠੀਕ ਹੁੰਦੀਆਂ ਨੇ। ਜਿੱਦਾਂ ਇੱਕ ਨਾਰਮਲੀ ਮੈਂ ਥੋੜੀ ਸ਼ਾਰਟ ਦੇ ਵਿੱਚ ਗੱਲਬਾਤ ਕਰ ਲੈਣਾ, ਕਿਸੇ ਵੀ ਇਨਸਾਨ ਨੂੰ, ਕਿਸੇ ਵੀ ਭੈਣ ਭਰਾ ਨੂੰ ਕੋਈ ਚੰਬਲਾਂ ਦਾ ਰੋਗ ਆ, ਠੀਕ ਆ ਜੀ, ਖਾਰਸ਼ ਜਿਹਨੂੰ ਆਪਾਂ ਧੱਦਰੀ ਕਹਿ ਦਿੰਦੇ ਆ, ਤੇ ਇੱਥੇ ਤੁਸੀਂ ਆਓਗੇ ਦੋਸਤੋ, ਜਿਹੜੀ ਸੁੱਖਣਾ ਸੁੱਖ ਸਕਦੇ ਜੇ, ਤੇ ਉਹ ਜਿਹੜਾ ਦੋਸਤੋ ਰੋਗ ਵੀ ਬਿਲਕੁਲ ਦੂਰ ਹੋ ਜਾਂਦਾ। ਤੇ ਉਹ ਆਪਾਂ ਸਰਦਾਰ ਗੁਰਵਿੰਦਰ ਸਿੰਘ ਹੁਣਾਂ ਤੋਂ ਵੀ ਥੋੜੀ ਜਿਹੀ ਸ਼ਾਰਟ ਦੇ ਵਿੱਚ ਡਿਟੇਲ ਲੈ ਲਾਂਗੇ। ਤੇ ਪਿੰਡ ਚੰਬਲ ਦਾ ਦੋਸਤੋ ਇਤਿਹਾਸ ਅਤੇ ਮੁੱਢ ਜਿਹੜਾ ਇਸੇ ਨਾਂ ਤੋਂ ਬੱਝਾ, ਠੀਕ ਆ ਜੀ। ਤੇ ਬਾਕੀ ਅੱਜ ਤਰੀਕ ਇੱਕ ਵਾਰੀ ਤੁਹਾਨੂੰ ਮੈਂ ਨੋਟ ਕਰਾ ਦਿੰਦਾ ਦੋਸਤੋ, ਸਤਾਈ ਨਵੰਬਰ, ਤੇ ਸਮਾਂ ਕੋਈ ਸ਼ਾਮ ਦੇ ਸਾਢੇ ਤਿੰਨ ਚਾਰ ਵਜੇ ਦਾ। ਅੱਜ ਸਰਦਾਰ ਮੰਗਲ ਸਿੰਘ ਉਹਨਾਂ ਦੇ ਘਰੋਂ ਦੋਸਤੋ ਆਪਾਂ ਇੱਕ ਮੱਝ ਤੁਹਾਨੂੰ ਦਿਖਾਵਾਂਗੇ। ਇੱਕ ਮੱਝ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਜੇ, ਇਸ ਵਕਤ ਚੰਗੇ ਸੋਹਣੇ ਦੁੱਧ ਤੇ ਚੱਲ ਰਹੀ ਆ। ਉਹ ਵੀ ਆਪਾਂ ਪੂਰੀ ਡਿਟੇਲ ਦੇ ਵਿੱਚ ਜਾਵਾਂਗੇ, ਠੀਕ ਹੈ ਜੀ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਤੇ ਇਹ ਉਹਦੇ ਮਗਰ ਜਿਹੜਾ ਬੱਚਾ ਉਹ ਵੀ ਫੀਮੇਲ ਕਾਫ ਆ, ਮਗਰ ਕੱਟੀ ਆ। ਆਓ ਜਿਆਦੀ ਗੱਲਬਾਤ ਆਪਾਂ ਸਰਦਾਰ ਗੁਰਵਿੰਦਰ ਸਿੰਘ ਉਹਨਾਂ ਦੇ ਨਾਲ ਕਰ ਲੈਂਦੇ ਆ। ਸਭ ਤੋਂ ਪਹਿਲਾਂ ਸਰਦਾਰ ਗੁਰਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਭਾਜੀ ਸਿਹਤਾਂ ਰਾਜੀ ਬਾਜੀ?
ਹਾਂਜੀ ਰਾਜੀ ਭਾਈ, ਰਾਜ ਫਾਰਮਿੰਗ ਸੰਧੂ ਚੈਨਲ ਵੇਖਣ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਭਾਜੀ। ਤੇ ਭਾਊ ਜੀ ਸਰਦਾਰ ਮੰਗਲ ਸਿੰਘ ਹੁਣੀ ਬਾਹਰ ਗਏ ਕਿਤੇ?
ਹਾਂਜੀ ਹਾਂਜੀ, ਸ਼ਹਿਰ ਤੇ ਕਿਤੇ ਗਏ।
ਬੜਾ ਇੰਟਰਸਟ ਉਹਨਾਂ ਨੂੰ ਵੀ।
ਹਾਂਜੀ ਹਾਂਜੀ।
ਪਸ਼ੂ ਮੈਨੂੰ ਲੱਗਦਾ ਵੀ ਚਲੋ ਬਾਕੀ ਤੁਸੀਂ ਘਰੇ ਵੀ ਚੰਗੇ ਚੰਗੇ ਰੱਖੇ ਆ, ਤਾਂ ਮੈਨੂੰ ਲੱਗਦਾ ਵੀ ਜ਼ਿਆਦਾ ਉਹਨਾਂ ਦਾ ਵੀ ਧਿਆਨ ਰਹਿੰਦਾ ਵੀ ਕੋਈ ਚੰਗੀ ਚੰਗੀ ਮੱਝ ਕਿਤੇ ਨਾ ਕਿਤੇ ਸੂਹ ਦੇ ਵਿੱਚ ਆ ਜੇ।
ਹਾਂਜੀ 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 ਹਾਂਜੀ।
ਤੇ ਮੈਨੂੰ ਲੱਗਦਾ ਵੀ ਚੰਗਾ ਐਨੀਮਲ ਦੁੱਧ ਵਾਲਾ ਉਹਨਾਂ ਲੈਣਾ ਹੁੰਦਾ ਕਦੇ ਕਦੇ ਸ਼ੌਂਕ ਨਾਲ ਘਰੇ ਰੱਖਣ ਨੂੰ।
ਹਾਂਜੀ ਹਾਂਜੀ, ਦੁੱਧ ਵਾਲੀ ਲਿਆਈ ਦੀ, ਆਪਾਂ ਕਿਹੜਾ ਵੀ ਚਲੋ ਵਪਾਰ ਦਾ ਕੰਮ ਕਰਨਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ।
ਅੱਛਾ, ਤੇ ਵੀਰ ਗੁਰਵਿੰਦਰ ਸਿੰਘ ਜੀ, ਜਿੱਦਾਂ ਆਪਾਂ ਪਿੰਡ ਚੰਬਲ ਪਹੁੰਚੇ ਆ, ਤੇ ਚੰਬਲ ਪਿੰਡ ਦਾ ਜਿੱਦਾਂ ਆਪਣਾ ਇਤਿਹਾਸ ਆ, ਠੀਕ ਆ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਵਰ ਪ੍ਰਾਪਤ, ਠੀਕ ਆ, ਧੰਨ ਧੰਨ ਬਾਬਾ ਸਿੱਧ ਸਰਸਾਈ ਜੀ, ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਆਪਣਾ ਆਪੋਜ਼ਿਟ ਮਗਰਲੇ ਪਾਸੇ ਆਪਣੀਆਂ ਬਾਈਕਾਂ ਵਾਲੇ ਘਰ ਨੇ।
ਹਾਂਜੀ ਹਾਂਜੀ। ਹਾਂਜੀ, ਵਾਰਿਆ ਜੀ। ਹਾਂਜੀ, ਸਿੱਧ ਸਰਸਾਈ। ਹਾਂਜੀ ਹਾਂਜੀ। ਹਾਂਜੀ ਹਾਂਜੀ, ਗੁਰਦੁਆਰੇ ਦੇ ਪੁਲ ਤੋਂ ਨਾਲ ਹੀ ਆਪਣਾ ਪਾਇਆ ਉਤਰਦਾ ਪਿਛਲੇ ਬੰਨੇ ਘਰ ਆ ਗੁਰਦੁਆਰੇ ਦੇ ਵੱਡੇ ਦੇ।
ਠੀਕ ਹੈ ਜੀ, ਠੀਕ ਆ, ਠੀਕ ਆ। ਅੱਛਾ ਵੀਰ ਜੀ, ਤਕਰੀਬਨ ਜਿੱਦਾਂ ਇੱਥੋਂ ਦੇ ਇਤਿਹਾਸ ਨੇ ਗੁਰਦੁਆਰਾ ਸਾਹਿਬ ਦਾ ਵੀ ਚੰਬਲਾਂ ਠੀਕ ਹੁੰਦੀਆਂ ਨੇ, ਉਹਦੇ ਬਾਰੇ ਥੋੜੀ ਵਿਸ਼ੇਸ਼ ਤੌਰ ਤੇ ਦੋ ਕੁ ਆਪਾਂ ਗੱਲਾਂ ਕਰ ਲਈਏ।
ਹਾਂਜੀ ਹਾਂਜੀ ਹਾਂਜੀ, ਇਹ ਸਰੂ ਇਹ ਹਾਂਜੀ, ਇਹ ਨਹੀਂ, ਜਦੋਂ ਸਰੋਵਰ ਬਣਦਾ ਹੈ ਨਾ ਤਰਨਤਾਰਨ ਸਾਹਿਬ ਵਾਲਾ, ਉਦੋਂ ਸਾਡੇ ਬਾਬਾ ਜੀ ਇੱਥੋਂ ਸੇਵਾ ਕਰਨ ਜਾਂਦੇ ਹੁੰਦੇ ਸੀ।
ਜੀ ਜੀ।
ਕਈ ਟੋਕਰਾ ਘਰੋਂ ਖੜਦੇ ਤੇ ਫੁਲਕਾ ਪਾਣੀ ਵੀ ਘਰੋਂ ਛਕ ਕੇ ਜਾਂਦੇ ਸੀ।
ਜੀ।
ਤੇ ਉੱਥੇ ਨਾ ਫਿਰ ਦੀਵਾਨ ਲੱਗਾ ਸੀ ਤੇ ਉੱਥੇ ਚਮੜੀ ਦੇ ਰੋਗ ਵਾਲੇ ਕੋਹੜੇ ਜਿਹਨੂੰ ਆਖ ਦਿੰਦੇ ਉਹ ਆਏ ਸੀ।
ਜੀ।
ਗੁਰੂ ਅਰਜਨ ਦੇਵ ਜੀ ਨੂੰ ਉਹਨਾਂ ਨੇ ਆਖਿਆ ਵੀ ਸਾਡਾ ਕੋਹੜ ਦੂਰ ਕਰੋ।
ਜੀ।
ਗੁਰੂ ਅਰਜਨ ਦੇਵ ਜੀ ਆਂਦੇ ਵੀ ਇਹ ਉਹ ਇਸ਼ਨਾਨ ਬਈ ਆਦਮੀ ਉੱਠੇ ਵੀ ਜਿਹੜਾ ਆਪਣਾ ਘਰੋਂ ਜਲ ਪਾਣੀ ਛਕ ਕੇ ਆਉਂਦਾ ਹੋਵੇ ਤੇ ਇੱਥੇ ਸੇਵਾ ਕਰਦਾ ਹੋਵੇ।
ਜੀ।
ਉਹ ਫਿਰ ਉੱਥੋਂ ਮਹਾਰਾਜ ਲੋਕਾਂ ਨੇ ਦੱਸਿਆ ਵੀ ਏਦਾਂ ਚੰਬਲ ਪਿੰਡ ਤੋਂ ਇੱਕ ਆਉਂਦਾ, ਤੇ ਉਹਨਾਂ ਫਿਰ ਗੁਰੂ ਮਹਾਰਾਜ ਨੇ ਇਹਨਾਂ ਉਠਾਇਆ, ਫਿਰ ਉਦੋਂ ਫਿਰ ਵਾਰ ਦਿੱਤਾ ਸੀ ਇਹਨਾਂ ਨੂੰ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਇਹ ਉਦੋਂ ਦਾ ਵਾਰਿਆ ਤੇ ਹੁਣ ਵੀ ਆਪਣੇ ਇੱਥੇ ਚੰਬਲਾਂ ਜਿੰਨਾ ਮਰਜ਼ੀ ਖਾਰਸ਼ ਹੋਈ ਹੈ ਇੱਥੇ, ਜਿੰਨਾ ਮਰਜ਼ੀ ਚਮੜੀ ਉਖੜੀ ਹੋਵੇ, ਜਿੰਨੀ ਮਰਜ਼ੀ, ਚਾਲੀ ਦਿਨ ਰੱਖ ਲਾਈਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਆਰਾਮ ਆ ਜਾਂਦਾ ਪੂਰਾ।
ਠੀਕ ਆ।
ਸ਼ਰਧਾ।
ਤੇ ਇਹ ਮਤਲਬ ਜਿਹੜੇ ਬਾਬਾ ਜੀ ਸਨ ਸਿੱਧ ਸਰਸਾਈ ਜੀ, ਇਸੇ ਪਿੰਡ ਦੇ ਸਨ?
ਹਾਂਜੀ ਹਾਂਜੀ।
ਠੀਕ ਹੈ, ਚੰਬਲ ਪਿੰਡ ਦੇ ਸਨ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਸੀਗਾ ਵੀਰ ਗੁਰ- ਅਹ ਗੁਰਵਿੰਦਰ ਸਿੰਘ ਜੀ ਆਪਣੇ ਪਿੰਡ ਦਾ ਇਤਿਹਾਸ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਲਓ ਵੀ ਦੋਸਤੋ, ਇਹ ਇਤਿਹਾਸ ਆ। ਬਾਕੀ ਜਿਹੜੇ ਵੀਰ ਮਤਲਬ ਕਿ ਸਾਰੇ ਬੰਨੇ ਭੱਜ ਕੇ ਨੱਠ ਕੇ ਪਰੇਸ਼ਾਨ ਹੋ ਗਏ ਆ, ਠੀਕ ਆ ਜੀ, ਤੇ ਜਿੱਦਾਂ ਹੁਣ ਬਿਲਕੁਲ ਸਾਇੰਸ ਦਾ ਯੁੱਗ ਆ ਤੇ ਸਾਰੇ ਵੀਰਾਂ ਨੇ ਮੈਡੀਕਲ ਦੇ ਵਿੱਚ ਵੀ ਵੇਖ ਲਿਆ, ਠੀਕ ਆ ਜੀ, ਸੱਜੇ ਖੱਬੇ ਜਾ ਕੇ ਤੇ ਨਹੀਂ ਫਰਕ ਪੈ ਰਿਹਾਗਾ, ਉਹ ਮੇਰਾ ਵੀਰ ਇੱਕ ਵਾਰੀ ਇੱਥੇ ਜ਼ਰੂਰ ਦਰਸ਼ਨ ਮੇਲੇ ਕਰੋ ਤੇ ਨਾਲ ਦੀ ਨਾਲ ਬੜਾ ਵੱਡਾ ਫਾਇਦਾ ਹੋਊਗਾ ਜੀ ਇਸ ਚੀਜ਼ ਦਾ।
ਹਾਂਜੀ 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 ਹਾਂਜੀ। ਪੱਕਾ ਜੀ।
ਬਾਕੀ ਤੁਸੀਂ ਕਈ ਗੱਲਾਂ ਦੱਸੀਆਂ ਨੇ ਵੀ ਕਈ ਵਾਰ ਡਾਕਟਰ ਵੀ ਜਿਹੜੇ ਆ ਉਹ ਵੀ ਇਸੇ ਇੱਥੇ ਆਉਂਦੇ ਆ ਜੀ।
ਹਾਂਜੀ, ਇੱਥੇ ਆਉਂਦੇ ਆ ਜੀ। ਹਾਂਜੀ ਹਾਂਜੀ।
ਅੱਛਾ, ਤੇ ਵੀਰ ਗੁਰਵਿੰਦਰ ਸਿੰਘ ਜੀ, ਆਪਣੇ ਕੋਲ ਜਿਹੜੀ ਇੱਕ ਇਹ ਮੱਝ ਅੱਜ ਸੇਲ ਕਰਦੇ ਪਏ ਆ, ਇਹਦੀ ਕੀ ਡਿਟੇਲ ਆ?
ਹਾਂਜੀ ਹਾਂਜੀ।
ਇਹ ਸੂਆ ਕਿੰਨਵਾਂ ਸੂਈ ਆ?
ਇਹ ਤੀਜਾ ਸੂਆ ਜੀ ਆਪਣੇ ਕੋਲ।
ਤੀਜਾ ਸੂਆ ਜੀ।
ਹਾਂਜੀ, ਪਹਿਲੇ ਸੂਏ ਲਿਆਂਦੀ ਹਰਿਆਣੇ ਵਾਲਾ।
ਠੀਕ ਹੈ ਜੀ।
ਹਾਂਜੀ ਹਾਂਜੀ, ਹਰਿਆਣੇ ਲਿਆਂਦੀ ਇੱਕ ਲੱਖ ਪੈਂਤੀ ਹਜ਼ਾਰ ਦੀ ਉਦੋਂ।
ਵੀ ਆਈ ਉਧਰੋਂ ਹਰਿਆਣੇ ਵਾਲੀ ਸਾਈਡ ਤੋਂ ਆ। ਠੀਕ ਹੈ, ਠੀਕ ਹੈ ਜੀ। ਅੱਜ ਦਿਨ ਕਿੰਨੇ ਹੋ ਗਏ ਨੂੰ ਸੂਈ ਨੂੰ?
ਇਹਨੂੰ ਜੀ ਵੀਹ ਬਾਈ ਦਿਨ ਹੋ ਗਏ ਅੱਜ।
ਵੀਹ ਬਾਈ ਦਿਨ।
ਹਾਂਜੀ
ਲਓ ਦੋਸਤੋ, ਵੀਹ ਬਾਈ ਦਿਨ ਦਾ ਸਮਾਂ ਹੋ ਗਿਆ। ਦੂਜਾ ਸੂਆ ਆ, ਸਾਹਮਣੇ ਤੁਸੀਂ ਮੱਝ ਦੇਖ ਰਹੇ ਜੇ, ਦੂਜਾ ਸੂਆ ਸੂਈ ਆ ਤੇ ਬਾਈਆਂ ਕੁ ਦਿਨਾਂ ਦਾ ਸਮਾਂ। ਮਗਰ ਜਿਹੜੀ ਇਹਦੇ ਫੀਮੇਲ ਕਾਫ ਕੱਟੀ ਆ ਜੀ, ਨਵਾਬ ਨਵਾਬ ਬੁੱਲ ਦੀ।
ਹਾਂਜੀ, ਕੱਟੀ ਨਵਾਬ ਦੀ। ਹਾਂਜੀ
ਲਓ ਵੀ ਆਹ ਜਿਹੜੀ ਦੋਸਤੋ ਨਵਾਬ ਬੁੱਲ ਦੀ ਕੱਟੀ ਆ, ਵੈਸੇ ਮੈਨੂੰ ਲੱਗਦਾ ਵੀ ਵੀਰ ਗੁਰਵਿੰਦਰ ਸਿੰਘ ਜੀ ਇੱਕ ਤੁਹਾਡੇ ਕੋਲ ਡਿਟੇਲ ਦੇ ਵਿੱਚ ਜੇਰ ਜੂਰ ਪੈਂਦੀ ਦੀ ਤੇ ਸੁੰਦੀ ਦੀ ਮੱਝ ਵੀਡੀਓ ਵੀ ਪਈ ਆ।
ਹਾਂਜੀ, ਹੈਗੀਆਂ ਵੀ ਹੈਗੀਆਂ ਜੀ।
ਲਓ ਦੋਸਤੋ, ਕਿਸੇ ਵੀਰ ਨੇ ਉਹ ਡਿਟੇਲ ਦੇ ਵਿੱਚ ਜਾ ਕੇ ਤੁਸੀਂ ਪੂਰੀ ਤਰੀਕ ਵੇਖ ਲਓਗੇ, ਟਾਈਮ ਦੇਖ ਲਓਗੇ ਵੀ ਜਦੋਂ ਸੁੰਦੀ ਪਈ ਆ ਮੱਝ ਤੇ ਜਾਂ ਪ੍ਰੋਪਰ ਜੇਰ ਪੈਂਦੀ ਪਈ ਆ, ਠੀਕ ਆ ਜੀ। ਕਈ ਵਾਰ ਵੀਰਾਂ ਨੂੰ ਹੋ ਜਾਂਦਾ ਬੱਚਾ ਵੇਖ ਕੇ, ਕਿਉਂਕਿ ਦੁੱਧ ਦੁੱਧ ਚੰਗਾ ਰਜਮਾ ਛੱਡਿਆ ਇਹਨੂੰ।
ਨਹੀਂ, ਦੁੱਧ ਛੱਡਿਆ ਇਹਨੂੰ ਸਾਰਾ ਹੀ।
ਠੀਕ ਆ, ਠੀਕ ਆ। ਲਓ ਦੋਸਤੋ, ਦੁੱਧ ਦੁੱਧ ਰਜਮਾ ਛੱਡਿਆ ਤੇ ਕੱਟੀ ਬਹੁਤ ਚੰਗੀ ਆ, ਠੀਕ ਆ ਜੀ। ਬਹੁਤ ਐਂ ਲੱਗਦੀ ਪਈ ਆ ਤਕਰੀਬਨ ਕੋਈ ਮਹੀਨੇ ਦੇ ਸਵਾ ਮਹੀਨੇ ਕੋਈ ਡੇਢ ਮਹੀਨੇ ਦੀ ਕੱਟੀ ਹੁੰਦੀ ਆ, ਪਰ ਅਸਲੀਅਤ ਜਿਹੜੀ ਆ ਉਹ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਦੋਸਤੋ ਮਿਲ ਜੂਗੀ ਜਦੋਂ ਜੇਰ ਪ੍ਰੋਪਰ ਪੈਂਦੀ ਆ, ਮੱਝ ਸੁੰਦੀ ਸਵਾਉਂਦੀ ਦੀ, ਉਹ ਤਰੀਕ ਵੀ ਵਿੱਚ ਜਿਹੜੀ ਡਿਟੇਲ ਦੇ ਵਿੱਚ ਆਮ ਤੌਰ ਤੇ ਜਿਹੜਾ ਦੋਸਤੋ ਫੋਨ ਦੇ ਵਿੱਚ ਮਿਲ ਜਾਂਦੀ ਆ, ਠੀਕ ਆ, ਤੇ ਉਹ ਤੁਹਾਨੂੰ ਮਿਲ ਜੂਗੀ।
ਹਾਂਜੀ।
ਤਕਰੀਬਨ ਕੋਈ ਤਿੰਨ ਚਾਰ ਤਿੰਨ ਚਾਰ ਨਵੰਬਰ ਦੇ ਹੇਠ ਗੇੜ ਸਮਾਂ ਸੀਗਾ ਤੇ ਅੱਜ ਤਕਰੀਬਨ ਤੁਸੀਂ ਲਾ ਲਓਗੇ ਬਾਈ ਤੇਈ ਬਾਈ ਤੇਈ ਚੌਵੀ ਕੁ ਦਿਨ ਦੇ ਹੇਠ ਗੇੜ ਜਿਹੜਾ ਸਮਾਂ ਬਣਦਾ ਪਿਆ ਸੂਈ ਨੂੰ। ਅੱਛਾ ਵੀਰ ਜੀ, ਇਹਦੇ ਥੱਲੇ ਹੁਣ ਦੁੱਧ ਆਪਾਂ ਚਵਾਵਾਂਗੇ ਨਾ ਕਿੰਨਾ ਵੀ ਕੋਈ ਆਪਣਾ ਭੈਣ ਭਰਾ ਦੋ ਟਾਈਮ ਤਸੱਲੀ ਕਰ ਲੇ?
ਇਹ ਦੁੱਧ ਚੌਦਾਂ ਲੀਟਰ ਹੈ ਤੇ ਆਪਾਂ ਤੇਰਾਂ ਲੀਟਰ ਦੀ ਗਾਰੰਟੀ ਨਾਲ ਜਿੱਦਾਂ ਮਰਜ਼ੀ ਚੋਲੇ ਦੋ ਟਾਈਮ।
ਠੀਕ ਆ, ਹੈ ਚੌਦਾਂ ਕਾ, ਪਰ ਤੇਰਾਂ ਲੀਟਰ ਆਪਾਂ ਆਨਲਾਈਨ ਤਸੱਲੀ ਦੇ ਦਿੰਦੇ ਆ ਕਿਸੇ ਨੂੰ।
ਹਾਂਜੀ, ਤੋਲ ਕੇ। ਨਹੀਂ, ਆਨਲਾਈਨ ਜਿੱਦਾਂ ਮਰਜ਼ੀ ਕੋਈ ਕਰ ਲੇ, ਆਪਾਂ ਤੇਰਾਂ ਲੀਟਰ ਦੀ ਤਸੱਲੀ ਆ।
ਠੀਕ ਆ ਜੀ, ਠੀਕ। ਬਾਕੀ ਚਵਾ ਪਸਮਾ ਦੀ ਚੰਗੀ ਆ, ਹੈ ਪੋਲੀ ਆ।
ਹੈਗਾ ਚੌਦਾਂ ਵਾ। ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਲਓ ਦੋਸਤੋ, ਚਵਾ ਪਸਮਾ ਦੀ ਪੋਲੀ ਇੱਕ ਵਾਰੀ ਪੂਰੀ ਤੁਹਾਨੂੰ ਮੈਂ ਬਾਡੀ ਸਟਰਕਚਰ ਇਸ ਮੱਝ ਦੀ ਦਿਖਾ ਦਿੰਦਾ। ਆਹ ਕਰੋ ਚੈੱਕ, ਠੀਕ ਹੈ ਜੀ। ਹਵਾਨਾ ਚੱਡਾ ਬਹੁਤ ਖੂਬਸੂਰਤ, ਇੱਕ ਸਾਰ ਬਿਲਕੁਲ ਪੱਧਰ ਲੇਵਾ ਵਿਖਾਲਾ। ਤੇ ਜਿਵੇਂ ਜਿਵੇਂ ਹੁਣ ਬਿਲਕੁਲ ਸ਼ਾਮ ਦੀ ਚਵਾਈ ਨੂੰ ਨੇੜ ਤੁਰੀ ਜਾਂਦੀ ਕਰਮਾਂ ਵਾਲੀ, ਹਵਾਨਾ ਚੱਡਾ ਬਿਲਕੁਲ ਤੁਹਾਨੂੰ ਜਿਹੜਾ ਵਿਖਾਲਾ ਬਿਲਕੁਲ ਸਾਫ਼ ਦਿਖਾਈ ਦਊਗਾ ਵੀ ਜਿੱਡਾ ਕਾ ਦੋਸਤੋ ਭਾਂਡਾ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਓਗੇ ਵੀ ਇੰਨੇ ਕੁ ਦੁੱਧ ਦੀ ਮਾਲਕਣ ਹੈਗੀ ਆ। ਕੋਈ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਇਹਦੇ ਥੱਲੇ ਹੁਣ ਜਿਹੜਾ ਬਿਲਕੁਲ ਹਾਜ਼ਰ ਦੁੱਧ, ਠੀਕ ਹੈ। ਸੋ ਸਪੇਸ ਵੰਡ ਜਿਹੜੀ ਆਪਸੀ ਥਣਾਂ ਦੀ ਗੈਪ ਗੂਪ ਚੰਗਾ ਤੇ ਪੂਰਾ ਮੁੱਠੀਦਾਰ ਥਣ, ਠੀਕ ਆ ਜੀ। ਸੋ ਚਾਰੇ ਥਣਾਂ ਦੇ ਵਿੱਚ ਵੰਡਾ ਵੁੰਡਾ ਚੰਗੀਆਂ ਨੇ। ਬਾਕੀ ਮੂੰਹ ਮੱਥੇ ਦੀ ਬਹੁਤ ਵਧੀਆ ਵਾ, ਕੱਦ ਬਹੁਤ ਵਾਲੀ ਆ, ਠੀਕ ਆ ਜੀ। ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਤੇ ਹਾਈਟ ਕੱਦ ਸੋਹਣਾ, ਵੱਡੀਆਂ ਮੱਝਾਂ ਦੇ ਵਿੱਚ ਇਹਨੂੰ ਤੁਸੀਂ ਸਮਝ ਕੇ ਸੌਦਾ ਕਰ ਸਕਦੇ ਹੋ। ਚੌੜਾ ਪਿੱਠ ਪੁੜਾ। ਲਓ ਵੀਰ ਗੁਰਵਿੰਦਰ ਸਿੰਘ ਜੀ, ਇੱਕ ਵਾਰੀ ਨੂੰ ਆਪਾਂ ਤੋੜ ਕੇ ਦਿਖਾ ਦਈਏ, ਠੀਕ ਹੈ ਜੀ। ਸੋ ਕੱਟੀ ਵੀ ਮਗਰ ਦੋਸਤੋ ਬਿਲਕੁਲ ਕੋਈ ਸ਼ੌਕੀਨ ਵੀਰਾਂ ਦੇ ਲਈ ਆ, ਸਾਂਭਣ ਵਾਲੀ ਕੱਟੀ ਆ, ਕੋਈ ਵੀਰ ਅੱਗੇ ਤਿਆਰ ਕਰ ਲੂਗਾ। ਅੱਛਾ ਵੀਰ ਜੀ, ਪਹਿਲੇ ਸੂਏ ਵੀ ਤਕਰੀਬਨ ਕੋਈ ਬਾਰਾਂ ਤੇਰਾਂ ਲੀਟਰ ਤੇ ਚੱਲੀ ਸੀ।
ਹਾਂਜੀ ਬਾਰਾਂ, ਹਾਂਜੀ ਬਾਰਾਂ ਲੀਟਰ ਤੇ ਲਿਆਂਦੀ ਸੀ ਆਪਾਂ ਉੱਥੋਂ।
ਅੱਛਾ ਠੀਕ ਹੈ।
ਹਾਂ
ਲਓ ਵੀ ਹਾਈਟ ਕੱਦ ਦੋਸਤੋ ਮੈਂ ਪਹਿਲਾਂ ਹੀ ਜ਼ਿਕਰ ਕਰ ਦਿੱਤਾ ਵੀ ਸੋਹਣੇ ਹਾਈਟ ਕੱਦ ਦੇ ਵਿੱਚ ਆ ਤੇ ਪੂਰੀ ਨਿੱਗਰ ਤੇ ਜੰਮੀ ਪਲੀ ਸਿੰਗਲ ਹੱਡੀ ਦੇ ਵਿੱਚ ਆ, ਫੁੱਲ ਵਜਨ ਲੋਡ ਦੇ ਵਿੱਚ, ਠੀਕ ਆ ਜੀ। ਸੋ ਥਣ ਦੇ ਵਾ ਬਹੁਤ ਖੂਬਸੂਰਤ, ਇੱਕ ਸਾਰ ਬਿਲਕੁਲ ਪੱਧਰ ਵਿਖਾਲਾ ਤੇ ਥਣਾਂ ਦੀ ਵੰਡ ਚੰਗੀ ਆ। ਕੋਈ ਮੇਰਾ ਵੀਰ ਇਹ ਨਹੀਂ ਹੋਊਗਾ ਵੀ ਇੱਥੇ ਆਣ ਕੇ ਕੋਈ ਵੀ ਨੇੜੇ ਨੇੜੇ ਥਣ ਲੱਗਾ ਜਾਂ ਕਹਿ ਲਈਏ ਵੀ ਜੋੜਾ ਥਣ ਆ, ਵੀ ਸਪੇਸ ਵੰਡ ਇੱਕੋ ਜਿਹੀ ਚਾਰੇ ਥਣਾਂ ਦੇ ਵਿੱਚ ਵਿਰਲ ਵੰਡ ਤੁਹਾਨੂੰ ਦਿਖਾਈ ਦੇ ਰਹੀ ਆ, ਇੱਕੋ ਜਿਹੀ ਵੰਡ ਆ। ਤੇ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਦੀ ਇਹ ਮਾਲਕਣ ਅੱਜ ਕੋਈ ਬਾਈਆਂ ਪੰਜੀਆਂ ਬਾਈਆਂ ਤੀਹਾਂ ਦਿਨਾਂ ਤੇ ਜਿਹੜੀ ਚੱਲਣ ਰਹੀ ਆ। ਸੋ ਬਿਲਕੁਲ ਫੇਸ ਕੁਆਲਿਟੀ ਦੀ ਗੱਲ ਕਰ ਲਈਏ, ਬਾਡੀ ਸਟਰਕਚਰ ਦੀ ਗੱਲ ਕਰ ਲਈਏ ਤੇ ਬਿਲਕੁਲ ਘਰੇਲੂ ਕੋਈ ਵੀਰ ਲੱਭ ਰਿਹਾ ਚੰਗੀ ਮੱਝ ਤਕਰੀਬਨ ਕੋਈ ਤੇਰਾਂ ਚੌਦਾਂ ਸਿਰੀ ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਬਿਲਕੁਲ ਪਤਲਾ ਪਿੰਡਾ, ਚੌੜਾ ਪਿੱਠ ਪੁੜਾ। ਅੱਛਾ ਤੇ ਵੀਰ ਗੁਰਵਿੰਦਰ ਸਿੰਘ ਜੀ, ਹੈ ਮਤਲਬ ਹਰ ਵਰਿਆਈ ਆ ਤਕਰੀਬਨ ਬਣ ਬਣ ਸੌਰ ਜਾਂਦੀ ਆ ਜੀ।
ਹਾਂਜੀ ਹਰ ਵਰਿਆਈ, ਹਾਂਜੀ ਬਤਾਲੀਆਂ ਦਿਨਾਂ ਦੇ,
ਠੀਕ ਆ ਜੀ, ਠੀਕ ਆ,
ਤੇ ਇੱਕ ਲੰਮਾ ਚਿਰ ਦੁੱਧ ਦਿੰਦੀ ਆ ਤੇ ਆਪਣਾ ਵੀ ਆਪ ਛੱਡਣੀ ਪੈਂਦੀ ਆ।
ਠੀਕ ਆ, ਠੀਕ ਆ।
ਹਾਂ
ਤੇ ਅੱਛਾ ਵੀਰ ਜੀ, ਇਹ ਸੇਲ ਕਰਦੇ ਪਏ ਅੱਜ ਇਹਦੀ ਡਿਮਾਂਡ ਕੀ ਕਰਤੀ ਆ, ਲੈਣ ਦੇਣ ਕੀ ਕਰਤਾ?
ਹਾਂਜੀ ਲੈਣ ਦੇਣ ਜੀ ਇੱਕ ਪੰਦਰਾਂ ਦੀ ਆਪਣੀ, ਤੇ ਜੇ ਕੋਈ ਕੱਟੀ ਵੀਰ ਕੇ ਆਪਾਂ ਨੂੰ ਦਿੰਦਾ ਦਸ ਹਜ਼ਾਰ ਦੀ ਕੱਟੀ ਰੱਖ ਲਾਂਗੇ ਆਪਾਂ।
ਹੂੰ ਜੀ, ਆਪ ਨੂੰ ਪਤਾ ਹੈ ਤੁਹਾਨੂੰ ਵੀ ਇਹ ਨਵਾਬ ਬੁੱਲ ਦੀ ਕੱਟੀ ਆ ਤੇ ਵਿੱਚੋਂ ਇੰਨੀ ਕਿ ਚਲੋ ਮਾਈਨਸ ਹੋ ਜਾਊਗਾ ਕੰਮ।
ਹਾਂਜੀ ਬਾਕੀ ਮਾਨਤ। ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਤੇ ਲਓ ਦੋਸਤੋ, ਇੱਕ ਪੰਦਰਾਂ ਜਿਹੜੀ ਇਸ ਮੈਂਹ ਦੀ ਡਿਮਾਂਡ ਆ, ਇਸ ਝੋਟੀ ਦੀ ਡਿਮਾਂਡ ਆ। ਵਿੱਚੋਂ ਜਿਹੜਾ ਕ੍ਰਾਈਟੇਰੀਆ ਹੈਗਾ ਤੁਹਾਨੂੰ ਦੱਸ ਹੀ ਦਿੱਤਾ ਵੀਰ ਨੇ ਵੀ ਜੇਕਰ ਕੋਈ ਕੱਟੀ ਛੱਡ ਕੇ ਜਾਂਦਾ, ਠੀਕ ਆ ਜੀ, ਕੋਈ ਵੀਰ, ਠੀਕ ਆ ਜੀ, ਤੇ ਉਹਦੇ ਦਸ ਹਜ਼ਾਰ ਰੁਪਈਆ ਮਾਈਨਸ ਹੋ ਜਾਊਗਾ, ਦਸ ਹਜ਼ਾਰ ਲੈਸ ਹੋ ਜਾਊਗਾ। ਤੇ ਜੇਕਰ ਕੋਈ ਬੱਚੇ ਦੇ ਸਮੇਤ ਤੁਸੀਂ ਖਰੀਦਦਾਰੀ ਕਰਦੇ ਹੋ ਤੇ ਇੱਕ ਪੰਦਰਾਂ ਜਿਹੜਾ ਲੈਣ ਦੇਣਾ।
ਬਾਕੀ ਮੱਝ ਚੰਗੀ ਆ, ਘਰੇਲੂ ਕਿਸੇ ਵੀਰ ਨੇ ਰੱਖਣੀ ਆ, ਚੰਗੇ ਪੈਸੇ ਲਾਉਣ ਦੇ ਤੁਸੀਂ ਸ਼ੌਂਕ ਰੱਖਦੇ ਹੋ, ਤੇਰਾਂ ਚੌਦਾਂ ਲੀਟਰ ਵਾਲੀ ਇਹ ਮੱਝ ਇਸ ਟਾਈਮ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਤੇ ਕੱਟੀ ਵੀ ਮੇਰਾ ਵੀਰ ਕੋਈ ਛੱਡ ਕੇ ਨਹੀਂ ਜਾਂਦਾ ਹੈਗਾ, ਕੱਟੀ ਵੀ ਬਹੁਤ ਸੋਹਣੀ ਆ, ਕਿਉਂਕਿ ਵੀਹਾਂ ਬਾਈਆਂ ਪੰਜੀਆਂ ਦਿਨਾਂ ਦੇ ਦੌਰਾਨ ਚੰਗਾ ਰਜਮਾ ਦੁੱਧ ਛੱਡ ਕੇ ਕੱਟੀ ਜਿਹੜੀ ਆ ਤਕਰੀਬਨ ਕੋਈ ਡੇਢ ਮਹੀਨੇ ਦੀ ਦੱਖ ਦਿੰਦੀ ਪਈ ਆ, ਠੀਕ ਆ। ਤੇ ਇਹ ਦੋਸਤੋ ਜਿਹੜੀ ਇੱਕੋ ਇੱਕ ਮੱਝ ਆਪਾਂ ਤੁਹਾਨੂੰ ਦਿਖਾਉਣੀ ਸੀਗੀ ਭਾਜੀ ਗੁਰਵਿੰਦਰ ਸਿੰਘ ਉਹਨਾਂ ਦੇ ਘਰੋਂ। ਸੋ ਮੱਝ ਪਸੰਦ ਆਈ ਹੋਊਗੀ ਤੇ ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਕ ਵੀਰ ਜੀ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ, ਪੰਚਾਸੀ ਪੰਜ ਅਠਾਸੀ ਜ਼ੀਰੋ ਤਿਰਾਨਵੇਂ ਤਿਹੱਤਰ ਜੀ।
ਠੀਕ ਹੈ ਜੀ,
ਪੰਚਾਸੀ ਪੰਜ ਅਠਾਸੀ ਜ਼ੀਰੋ ਤਿਰਾਨਵੇਂ ਤਿਹੱਤਰ ਜੀ।
ਠੀਕ ਹੈ ਜੀ, ਠੀਕ ਆ। ਲਓ ਦੋਸਤੋ, ਇਹ ਸਨ ਮੇਰੇ ਨਾਲ ਸਰਦਾਰ ਗੁਰਵਿੰਦਰ ਸਿੰਘ ਜੀ ਤੇ ਪਿੰਡ ਚੰਬਲ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਹੈ ਜੀ। ਤੇ ਬਾਕੀ ਮੇਰਾ ਵੀਰ ਵੱਧ ਤੋਂ ਵੱਧ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਸੋ ਜਿਹੜਾ ਮੈਂ ਪਿੰਡ ਦਾ ਆਪਾਂ ਪਹਿਲਾਂ ਸਟਾਰਟਿੰਗ ਤੋਂ ਥੋੜਾ ਜਿਹਾ ਤੁਹਾਨੂੰ ਇਤਿਹਾਸ ਦੱਸਿਆ ਡੀਪ ਦੇ ਵਿੱਚ ਜਾ ਕੇ, ਠੀਕ ਹੈ ਜੀ, ਸ਼ਾਰਟ ਦੇ ਵਿੱਚ, ਤੇ ਉਹ ਕਿਸੇ ਵੀਰ ਦਾ ਵੀ ਭਲਾ ਹੋ ਸਕੇ, ਫਾਇਦਾ ਹੋ ਸਕੇ। ਤੇ ਜਿਹੜੇ ਵੀਰ ਅੱਗੇ ਖਰੀਦਦਾਰ ਖਾਸ ਤੌਰ ਤੇ ਮੱਝ ਖਰੀਦਣ ਆ ਰਹੇ ਆ, ਤੇ ਬੇਸ਼ੱਕ ਇੱਕ ਨਹੀਂ, ਦੋ ਨਹੀਂ, ਤਿੰਨ ਟਾਈਮ ਚੋ ਕੇ ਤਸੱਲੀ ਕਰੋ। ਤੇ ਬਹੁਤ ਸੋਹਣੀ ਚੰਗੀ ਮੱਝ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।